ਤਸਵੀਰਾਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਹਲਕੇ ਜੰਡਿਆਲਾ ਗੁਰੂ ਦੀਆਂ ਨੇ, ਜਿੱਥੇ ਪਿਛਲੇ 6 ਮਹੀਨੇ ਤੋਂ ਲੋਕ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਨਰਕ ਭਰਿਆ ਜੀਵਨ ਬਿਤਾਉਣ ਲਈ ਮਜਬੂਰ ਹਨ, ਜਿਸ ਤੋਂ ਅੱਗੇ ਸਥਾਨਕ ਲੋਕਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਖਿਲਾਫ ਰੋਸ ਜ਼ਾਹਰ ਕਰਦਿਆਂ ਤਿੱਖਾ ਸੰਘਰਸ਼ ਕਰਨ ਦੀ ਚੇਤਾਵਨੀ ਦਿੱਤੀ ਹੈ।
ਅਸੀਂ ਖੂਹ ਗੁਰੂ ਅਰਜਨ ਦੇਵ ਨਗਰ।
ਕੀ ਸਮੱਸਿਆ ਆ ਰਹੀ ਹੈ ਇੱਥੇ?
ਭਾਜੀ, ਤੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਅੱਧਾ ਖੂਹ ਆਪਣਾ ਸੂਆ ਬਣਾਤਾ ਅੱਗੇ, ਅੱਧਾ ਸਾਡੇ ਬੂਹੇ ਅੱਗੇ ਕੱਚਾ ਛੱਡਤਾ, ਅੱਜ ਪਾਣੀ ਵੀ ਛੱਡਤਾ ਇਹਨਾਂ ਨੇ, 2-3 ਦਿਨ ਹੋ ਗਏ ਆ। ਉਦਾਂ ਹੀ ਸਾਡਾ ਗਲੀਆਂ 'ਚ ਵੀ ਪਾਣੀ ਖੜਾ, ਗਲੀਆਂ ਬਹਿ ਵੀ ਗਈਆਂ ਅੱਗੇ ਨਾਲੋਂ।
ਨਗਰ ਨਿਗਮ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ?
ਹਾਂਜੀ, ਦਿੱਤੀ ਗਈ ਹੈ ਜੀ, ਪਰ ਕੋਈ ਕਿਸੇ ਦੀ ਕੋਈ ਜਾਣਕਾਰੀ ਪਤਾ ਆਏ ਨਹੀਂ ਦੇਖਣ ਹੁਣ ਕਿ ਹਾਂ ਵੀ ਇੱਥੇ ਪਾਣੀ ਪਿਆ ਜਾਂ ਕਿੱਦਾਂ ਆ।
ਉਹ ਕਹਿੰਦੇ ਸੀਵਰੇਜ ਪਾ ਰਹੇ ਆ, ਸੀਵਰੇਜ ਦਾ।
ਸੀਵਰੇਜ ਭਾਜੀ ਥੋੜਾ ਜਿਹਾ ਉਧਰ ਪੁੱਟ ਕੇ ਚਲੇ ਗਏ ਆ, ਇਧਰ ਗਾਂਹ ਤਾਂ ਕੋਈ ਆਇਆ ਹੀ ਨਹੀਂ ਅਜੇ, ਉਦਾਂ ਦਾ ਉਦਾਂ ਹੀ ਪਾਣੀ ਫਿਰਦਾ ਉੱਥੇ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਤੁਸੀਂ?
ਪ੍ਰਸ਼ਾਸਨ ਨੂੰ ਕਹਿੰਦੇ ਵੀ ਸੀਵਰੇਜ ਪੈਣੇ ਚਾਹੀਦੇ ਆ, ਸਾਡਾ ਇੱਧਰ ਸਾਰਾ ਸਾਫ਼ ਹੋਣਾ ਜਾਂ ਸੂਆ ਬਣਨਾ ਚਾਹੀਦਾ।
ਅੱਛਾ, ਇੱਥੇ ਭਾਜੀ ਮਤਲਬ 3 ਮਹੀਨੇ ਤੋਂ ਪਹਿਲਾਂ ਨਹਿਰੀ ਵਿਭਾਗ ਨੇ ਪਾਣੀ ਬੰਦ ਕਰ ਦਿੱਤਾ ਤੇ ਗੰਦੇ ਪਾਣੀ ਦਾ ਜਿਹੜਾ ਸੀ ਨਿਕਾਸ ਕੋਈ ਨਹੀਂ ਆ। ਉਹ ਵੇਖੋ, ਪਾਣੀ ਅਜੇ ਵੀ ਮਤਲਬ ਖੜਾ ਹੈਗਾ ਵਾ। ਤੇ ਉਧਰੋਂ ਸੂਏ ਦਾ ਕੰਮ ਜਿਹੜਾ ਸੀ ਉਹ ਅੱਧ ਵਿਚਕਾਲੇ ਛੱਡ ਕੇ ਤੇ ਠੇਕੇਦਾਰ ਉਹ ਭੱਜ ਗਿਆ। ਉਹ ਸੂਏ ਦਾ ਕੰਮ ਕੰਪਲੀਟ ਪੱਕਾ ਨਹੀਂ ਉਹਨੂੰ ਕੀਤਾ। ਤੇ ਕੱਲ ਦਾ ਹੁਣ ਨਹਿਰੀ ਵਿਭਾਗ ਨੇ ਸੂਏ ਦੇ ਵਿੱਚ ਪਾਣੀ ਲੋੜ ਤੋਂ ਜ਼ਿਆਦਾ ਛੱਡ ਦਿੱਤਾ ਵਾ, ਜਿਹੜਾ ਘਰਾਂ ਦੇ ਵਿੱਚ ਆਉਣ ਡਿਆ ਵਾ। ਤੇ ਇਹ ਆਪਣਾ ਜਿਹੜਾ ਕੰਮ ਸੀ ਨਾ ਗੰਦੇ ਨਾਲੇ ਦਾ, ਇਹ 2-3 ਦਿਨ ਇਹ ਸ਼ੁਰੂ ਹੋਇਆ ਸੀ, ਇਹ ਵੀ ਠੇਕੇਦਾਰ ਹੁਣ ਜਿਹੜਾ ਵੀ ਕੰਮ ਛੱਡ ਕੇ ਭੱਜ ਗਿਆ। ਕੋਈ ਸਮਝ ਨਹੀਂ ਲੱਗਣ ਡਈ ਵੀ 4-5 ਮਹੀਨੇ ਤੋਂ ਇਹ ਜਿਹੜੇ ਇਲਾਕਾ ਨਿਵਾਸੀ ਸਾਰੇ ਪਰੇਸ਼ਾਨ ਹੋਏ ਪਏ ਆ। ਇੱਕ ਟੈਂਕਰ ਆਉਂਦਾ ਵਾ, ਉਹ ਚਾਰ ਪੰਜ ਟੈਂਕਰ ਲੈ ਗਿਆ ਤੇ ਇਹ ਕੋਈ ਸਮੱਸਿਆ ਹੱਲ ਨਹੀਂ ਹੈਗੀ।
ਪ੍ਰਸ਼ਾਸਨ ਨੂੰ ਤੁਸੀਂ ਇਸ ਬਾਰੇ ਜਾਣਕਾਰੀ ਦਿੱਤੀ ਹੈ?
ਪ੍ਰਸ਼ਾਸਨ ਨੂੰ ਇੱਥੇ ਪਹਿਲਾਂ ਕਿਸਾਨ ਯੂਨੀਅਨ ਸਰਦਾਰ ਦਲਜੀਤ ਸਿੰਘ ਖਾਲਸਾ, ਉਹਨਾਂ ਨੇ ਇੱਥੇ ਮਿਊਨਿਸਪਲ ਕਮੇਟੀ ਦੇ ਅੱਗੇ ਧਰਨਾ ਵੀ ਲਗਾਇਆ ਸੀ। ਉਹਨਾਂ ਨੇ ਲਿਖਤੀ ਵੀ ਮੰਗ ਪੱਤਰ ਜਿਹੜਾ ਲਿਖਤੀ ਦਿੱਤਾ ਸੀ ਵੀ 1 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਕੰਮ ਜਿਹੜਾ ਸੀਵਰੇਜ ਦਾ ਸ਼ੁਰੂ ਹੋ ਜਾਊਗਾ ਖੂਹ ਗੁਰੂ ਅਰਜਨ ਦੇਵ ਦਾ। ਜਦ ਕਿ ਹੁਣ 2 ਮਹੀਨੇ ਹੋ ਗਏ ਆ, ਸ਼ੁਰੂ ਇੱਕ ਦਿਨ ਹੋਇਆ ਸ਼ੁਰੂ ਤੇ ਬਸ ਉਹ ਇੱਕ ਦਿਨ ਕੰਮ ਚੱਲਿਆ ਤੇ ਹੁਣ ਉਹ ਕੰਮ ਫਿਰ ਬੰਦ ਠੱਪ ਹੋਇਆ ਪਿਆ ਵਾ।
ਕਹਿੰਦੇ ਈਟੀਯੂ ਦਾ ਸ਼ਹਿਰ ਹੈਗਾ, ਕਹਿੰਦੇ ਮੇਰੇ ਸ਼ਹਿਰ ਦੀ ਸਫਾਈ ਬਹੁਤ ਹੈਗੀ ਹੈ।
ਹਾਂਜੀ, ਸਫਾਈ ਤੁਸੀਂ ਵੇਖਣ ਹੀ ਡਏ ਜੇ, ਤੁਸੀਂ ਤਸਵੀਰਾਂ ਲੈ ਸਕਦੇ ਜੇ।
ਜੇ ਤੁਹਾਡੀਆਂ ਸਮੱਸਿਆ ਦਾ ਹੱਲ ਨਹੀਂ ਹੁੰਦਾ ਕਿ ਅੱਗੇ ਕੀ ਤੁਹਾਡੀ ਰਣਨੀਤੀ ਤਿਆਰ ਕੀਤੀ ਤੁਸੀਂ?
ਅੱਗੇ ਵੇਖੋ ਜੀ, ਅਸੀਂ 2-3 ਦਿਨ ਤੱਕ ਆਪਣੀ ਪਾਰਟੀ ਜਿਹੜੇ ਆਪਣਾ ਕਿਸਾਨ ਯੂਨੀਅਨ ਦੇ ਦਲਜੀਤ ਸਿੰਘ ਖਾਲਸਾ, ਉਹਨਾਂ ਨਾਲ ਪ੍ਰੋਗਰਾਮ ਬਣਾ ਕੇ ਤੇ ਅਸੀਂ ਘਾਹ ਮੰਡੀ ਚੌਂਕ ਜਿਹੜਾ ਇਹਨੂੰ ਘੇਰਾਂਗੇ ਤੇ ਪੂਰੀ ਨਾਕਾਬੰਦੀ ਬੰਦ ਕਰਾਂਗੇ। ਤੇ ਅਸੀਂ ਸਰਬਜੀਤ ਸਿੰਘ ਡਿੰਪੀ ਸ਼ਹਿਰੀ ਪ੍ਰਧਾਨ ਜਿਹੜੇ, ਉਹਨਾਂ ਦੇ ਨੋਟਿਸ 'ਚ ਬੜੀ ਵਾਰੀ ਲਿਆਂਦਾ ਵਾ। ਉਹ ਵੀ ਉਦਣ 5-6 ਦਿਨ ਹੋਏ ਆਏ, ਫੋਟੋਆਂ ਖਿਚਾ ਕੇ ਵੀ ਅਸੀਂ ਬਹੁਤ ਵਿਕਾਸ ਕਰ ਰਹੇ ਹਾਂ, ਸਾਡੀ ਸਰਕਾਰ ਬਹੁਤ ਵਿਕਾਸ ਕਰ ਰਹੀ, ਜਦ ਕਿ ਵਿਕਾਸ ਤੁਸੀਂ ਵੇਖਣ ਹੀ ਡਏ ਜੇ ਹੁਣ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers.
He is professional by plumbing, electrician, masonry work, carpentry. For more information, please contact him at www.checktrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।